ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਪ੍ਰੋਗਰਾਮ 'ਚ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ, ਜਿਹੜੀਆਂ ਕਿ ਸਾਰਾ ਦਿਨ ਸੁਰਖੀਆਂ ਦੇ ਵਿੱਚ ਰਹੀਆਂ ਨੇ, ਉਹਨਾਂ ਤੇ ਚਾਨਣਾ ਪਾਈਦਾ ਹੈ ਤੇ ਉਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ 'ਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਜੇਕਰ ਆਪਾਂ ਖਬਰ ਦੇ ਉੱਪਰ ਝਾਤ ਮਾਰੀਏ ਤਾਂ ਖਬਰ ਬਿਹਾਰ ਦੀਆਂ ਚੋਣਾਂ ਦੇ ਨਾਲ ਜੁੜੀ ਹੋਈ ਹੈ। ਸਾਰੇ ਜਾਣਦੇ ਨੇ ਕਿ ਕੱਲ ਬਿਹਾਰ ਦੇ ਵਿੱਚ ਪਹਿਲੇ ਫੇਜ਼ ਦੀ VOTING ਹੋਈ ਤੇ ਇਹ VOTING ਦੇ ਵਿੱਚ ਜਦੋਂ ਪ੍ਰਤੀਸ਼ਤਤਾ ਆਉਂਦੀ ਹੈ ਵੀ ਕਿੰਨੇ ਕੁ ਫੀਸਦੀ VOTING ਹੋਈ ਹੈ, ਤਾਂ ਉਹਨੂੰ ਲੱਗ ਜਾਂਦਾ ਹੈ ਖਾਸਾ ਟਾਈਮ। ਕੱਲ ਜਦੋਂ ਤੱਕ ਤੁਹਾਡੇ ਨਾਲ ਸਾਂਝ ਪਾਈ ਸੀ ਅਸੀਂ, ਉਦੋਂ ਕੁਝ ਅੰਕੜੇ ਹੋਰ ਸੀ, ਪਰ ਹੁਣ ਛਣਕੇ ਅੰਕੜੇ ਸਾਹਮਣੇ ਆ ਗਏ ਨੇ। ਇਹ ਅੰਕੜੇ ਹੈਰਾਨ ਕਰਨ ਵਾਲੇ ਨੇ। ਜਿੰਨੀ ਰਿਕਾਰਡ VOTING ਹੋਈ ਹੈ, ਇਹ ਸਾਰਿਆਂ ਨੂੰ ਜਿਹੜੇ ਮਾਹਰ ਨੇ ਚੋਣਾਂ ਨੂੰ ਨੇੜਿਓਂ ਦੇਖਦੇ ਨੇ, ਉਹ ਕਹਿ ਕਹਿੰਦੇ ਨੇ ਕਿ ਹੈਰਾਨੀਜਨਕ ਹੈ। ਤੇ ਇਸੇ ਦੇ ਨਾਲ ਇਸ ਤੇ ਤਾਂ ਪੂਨੀਆ ਜੀ ਚਾਨਣਾ ਪਾਉਣਗੇ। ਇਹ ਦੱਸ ਦਈਏ ਵੀ ਬਿਹਾਰ 'ਚ ਜਦੋਂ ਜਦੋਂ ਵੀ ਪੰਜ ਫੀਸਦੀ ਵੱਧ VOTING ਹੋਈ ਹੈ ਆਮ ਨਾਲੋਂ, ਉਦੋਂ ਉਦੋਂ ਸੱਤਾ ਪਲਟੀ ਹੈ। ਪਰ ਐਤਕੀ ਪਲਟੂ ਜਾਂ ਨਹੀਂ, ਜਾਂ ਬਾਕੀ ਦੇ ਫੇਸ ਜਿਹੜੇ ਹਾਲੇ ਰਹਿੰਦੇ ਨੇ ਉਹ ਬਹੁਤ ਕੁਝ ਬਿਆਨ ਕਰਨਗੇ, ਉਹ ਸਾਰਾ ਕੁਝ ਜਾਣਦੇ ਆ ਪੂਨੀਆ ਜੀ ਦੇ ਕੋਲੋਂ। ਪਾਇਓ ਪੂਨੀਆ ਜੀ ਚਾਨਣਾ ਵੀ ਆਖਰਕਾਰ ਕਿੰਨੇ ਕੁ ਫੀਸਦੀ VOTING ਪਹਿਲੇ ਚਰਨ ਦੇ ਵਿੱਚ ਹੋ ਗਈ ਤੇ ਇਹ ਕੀ ਸੰਕੇਤ ਕਰਦੀ ਹੈ?
ਦੇਖੋ, ਇਸ ਵਾਰ ਬਿਹਾਰ ਦੇ ਵਿੱਚ ਜਿਹੜਾ ਪਹਿਲਾ ਫੇਜ਼ ਹੋਇਆਗਾ, ਇੱਕ ਸੌ ਇੱਕੀ ਸੀਟਾਂ ਤੇ ਚੌਂਹਠ ਪੁਆਇੰਟ ਛਿਆਹਠ ਪਰਸੈਂਟ VOTING ਹੋਈ ਹੈ, ਜਿਹੜੀ ਕਿ ਰਿਕਾਰਡ ਹੈ, ਕਿਉਂਕਿ ਪਿਛਲੇ ਵਾਰ ਜੇ ਤੁਸੀਂ ਪਿਛਲੀ ਵਾਰ ਦਾ ਆંਕੜਾ ਕੱਢੋਗੇ ਤਾਂ ਤਕਰੀਬਨ ਛਪੰਜਾ ਪਰਸੈਂਟ VOTING ਹੋਈ ਸੀ ਤੇ ਉਹਦੇ ਤੋਂ ਸਾਢੇ ਅੱਠ ਨੌ ਪਰਸੈਂਟ ਜਿਹੜੀ VOTING ਹੈ ਉਹ ਬੰਦ ਵੱਧ ਹੋਈ ਹੈ। ਤੇ ਸਾਢੇ ਅੱਠ ਨੌ ਪਰਸੈਂਟ ਵੋਟਾਂ ਵੱਧ ਪੈਣ ਦਾ ਮਤਲਬ ਇਹ ਹੈ ਕਿ ਜਿਹੜੇ ਉੱਥੋਂ ਦੇ ਮਾਹਰ ਨੇ ਉਹ ਇਹ ਕਹਿ ਰਹੇ ਨੇ ਕਿ ਜਦੋਂ ਜਦੋਂ ਵੀ ਪੰਜ ਪਰਸੈਂਟ ਤੋਂ ਵੱਧ ਵੋਟਾਂ ਵਧੀਆਂ ਨੇ ਨੈਕਸਟ ਚੋਣ 'ਚ, ਤੇ ਫਿਰ ਉਹਦੇ 'ਚ ਬਦਲਾਅ ਹੋਇਆਗਾ। ਯਾਨੀ ਕਿ ਜਿਹੜੇ ਐਕਸਪਰਟ ਨੇ ਸਾਰੇ ਇਹ ਕਹਿ ਰਹੇ ਨੇ ਕਿ ਸਿਆਸਤ ਪੂਰੀ ਤਰੀਕੇ ਨਾਲ ਬਦਲ ਸਕਦੀ ਹੈਗੀ ਆ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਡੇਟਾ ਦੇਖਣ ਵਾਲੇ ਨੇ ਬਿਹਾਰ ਦੇ ਵਿੱਚ ਜਦੋਂ ਜਦੋਂ VOTING ਵਧੀ ਹੈ ਉਦੋਂ ਉਦੋਂ ਪਾਰਟੀਆਂ ਦੀ ਦਾ ਪਲਟਾ ਹੋਇਆਗਾ। ਤਾਂ ਲੋਕ ਤਾਂ ਸਵਾਲ ਇਹ ਵੀ ਕਰ ਰਹੇ ਨੇ ਕਿ ਕੀ ਮਤਲਬ ਨਿਤੀਸ਼ ਕੁਮਾਰ ਜਾ ਸਕਦੇ ਨੇ, ਕੀ ਆਰਜੇਡੀ ਨੇ ਕਮਾਲ ਕੀਤਾ ਹੈਗਾ? ਇਹ ਬਹੁਤ ਵੱਡਾ ਮਾਇਨਾ ਹੈਗਾ। ਹੁਣ ਦੇਖੋ, ਸੈਕਿੰਡ ਫੇਜ਼ 'ਚ ਵੀ ਜੇ ਇੰਨੀ ਬੰਪਰ VOTING ਹੁੰਦੀ ਹੈ ਤਾਂ ਫਿਰ ਇੱਕ ਇਹ ਗੈਸ ਤਾਂ ਚੱਲੂਗਾ ਜੀ, ਸ਼ਾਇਦ ਬਦਲਾਅ ਵੱਲ ਬਦਲਾਅ ਵਾਲੇ ਪਾਸੇ ਬਿਹਾਰ ਵੱਧ ਰਿਹਾਗਾ। ਬਹੁਤ ਬੰਪਰ VOTING ਹੈ। ਤੇ ਜਦੋਂ ਉੱਨੀ ਸੌ ਨੱਬੇ 'ਚ ਲਾਲੂ ਯਾਦਵ ਹੋਰਾਂ ਨੇ ਕਾਂਗਰਸ ਦਾ ਰਾਜ ਵੀ ਖਤਮ ਕੀਤਾ ਸੀਗਾ, ਉਦੋਂ ਵੀ ਸਾਢੇ ਪੰਜ ਪਰਸੈਂਟ ਵੱਧ ਮਤਦਾਨ ਹੋਇਆ ਸੀ। ਜਦੋਂ ਨਿਤੀਸ਼ ਕੁਮਾਰ ਹੋਰੀ ਸੀਐਮ ਬਣੇ ਸੀ, ਉਦੋਂ ਵੀ ਕਿਹਾ ਜਾਂਦਾਗਾ ਕਿ ਉਦੋਂ ਵੀ ਜਿਹੜੀ ਵੋਟਾਂ ਸੀਗੀਆਂ ਉਹਦਾ ਪ੍ਰਤੀਸ਼ਤ ਬਦਲਿਆ ਸੀਗਾ, ਉਹਦੇ ਉਸ ਟਾਈਮ ਘਟੀਆਂ ਸੀ। ਪਰ ਜਿਵੇਂ ਪ੍ਰਸ਼ਾਂਤ ਕਿਸ਼ੋਰ ਇਹ ਗੱਲ ਕਹਿ ਰਿਹਾ ਹੈਗਾ ਕਿ ਸਿਚੁਏਸ਼ਨ ਇਸ ਕਿਸਮ ਦੀ ਹੈ ਕਿ ਮੈਂ ਘੱਟੋ ਘੱਟ ਦਸ ਪਰਸੈਂਟ ਵੋਟਾਂ ਲੈ ਕੇ ਜਾਵਾਂਗਾ, ਤਾਂ ਅਤੇ ਇਹ ਵੀ ਕਹਿ ਰਹੇ ਨੇ ਕਿ ਜੇ ਪ੍ਰਸ਼ਾਂਤ ਕਿਸ਼ੋਰ ਦਸ ਪਰਸੈਂਟ ਵੋਟਾਂ ਲੈ ਕੇ ਜਾਊਗਾ ਤੇ ਉਹ ਬੀਜੇਪੀ 'ਚ ਨੁਕਸਾਨ ਕਰੂਗਾ। ਤੇ ਇਸ ਕਰਕੇ ਜਿਹੜੇ ਜਿੰਨਾ ਵੀ ਐਨਾਲਿਸਿਸ ਆ ਰਿਹਾ ਹੈਗਾ, ਉਹ ਇਹੀ ਆ ਰਿਹਾ ਹੈਗਾ ਕਿ ਬਿਹਾਰ ਇਸ ਟਾਈਮ ਬਦਲਾਅ ਵੱਧ ਹੈਗਾ। ਤਾਂ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਉੱਥੇ ਬੀਜੇਪੀ ਅਤੇ ਨਿਤਿਸ਼ ਕੁਮਾਰ ਚੋਣ ਹਾਰਨਗੇ, ਇਹ ਤਾਂ ਮਤਲਬ ਚੌਦਾਂ ਨਵੰਬਰ ਨੂੰ ਕਨਫਰਮ ਹੋ ਜਾਊਗਾ। ਪਰ ਜਿਹੜੇ ਐਕਸਪਰਟ ਨੇ ਉਹ ਤਾਂ ਇਹੀ ਕਹਿ ਰਹੇ ਨੇ ਕਿ ਇਹਦੇ ਕਰਕੇ ਇਹ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਉੱਥੇ ਸੱਤਾ ਪਰਿਵਰਤਨ ਹੋਣ ਜਾ ਰਿਹਾ ਹੈਗਾ ਆਂਕੜਿਆਂ ਤੋਂ।
ਜੀ, ਸੋ ਜੇਕਰ ਆਪਾਂ ਇਸ ਤੋਂ ਅੱਗੇ ਵਧੀਏ ਤਾਂ ਉੱਧਰ ਦਿੱਲੀ ਦੇ ਏਅਰਪੋਰਟ ਦੇ ਉੱਪਰ ਤਿੰਨ ਸੌ ਤੋਂ ਵੱਧ ਫਲਾਈਟਾਂ ਦੀ ਵਿੱਚ ਦੇਰੀ ਆਈ, ਆਵਾਜਾਈ ਇੱਕ ਤਰੀਕੇ ਦੀ ਉੱਥੇ ਰੁਕ ਹੀ ਗਈ ਉਸ ਸਮੇਂ ਜਦੋਂ automatic air traffic control system ਦੇ ਵਿੱਚ ਤਕਨੀਕੀ ਖਰਾਬੀ ਆ ਗਈ। ਕੀ ਇਸ ਨੂੰ ਠੀਕ ਕਰ ਲਿਆ ਗਿਆ ਹੈ ਜੀ? ਇਹ ਖਰਾਬੀ ਆਉਣ ਦੇ ਕਾਰਨ ਕੋਈ ਪਤਾ ਲੱਗੇ ਨੇ?
ਦੇਖੋ, ਇਹਦੇ 'ਚ ਇਹ ਹੈ ਕਿ ਜਿਹੜਾ traffic air traffic control system ਹੈ, ਉਹਦੇ 'ਚ ਤਕਨੀਕੀ ਖਰਾਬੀ ਚੱਲ ਰਹੀ ਹੈ ਤੇ ਏਟੀਸੀ ਫਲਾਈਟਸ ਦਾ ਸ਼ਡਿਊਲ ਵੀ ਨਹੀਂ ਸਹੀ ਲੱਗ ਪਾ ਰਿਹਾ ਹੈਗਾ। ਤਿੰਨ ਸੌ ਤੋਂ ਵੱਧ ਫਲਾਈਟਾਂ ਦੀ ਉਡਾਨਾਂ 'ਚ ਦੇਰੀ ਹੋਈ ਹੈ। ਹਜੇ ਵੀ ਇਹ ਮੰਨਿਆ ਜਾ ਰਿਹਾ ਹੈਗਾ ਕਿ ਜਿਹੜਾ ਆਟੋਮੈਟਿਕ ਮੈਸੇਜ ਸਵਿਚ ਸਿਸਟਮ ਹੈ, ਏ ਐਮ ਐਸ ਐਸ, ਉਹਦੇ 'ਚ ਗੜਬੜੀ ਹੈ ਤੇ ਇਹਦੇ 'ਚ ਇਹ ਵੀ ਲੈਂਡਿੰਗ ਦੀ ਅਤੇ ਟੇਕ ਆਫ ਦੀ ਜਾਣਕਾਰੀ ਹਜੇ ਉਸ ਹਿਸਾਬ ਨਾਲ ਪ੍ਰੋਪਰ ਚਾਲੂ ਨਹੀਂ ਹੋ ਪਾਈ ਹੈ। ਹਾਲਾਤ ਕਦ ਕਦ ਨੋਰਮਲ ਹੋਣਗੇ ਇਹ ਤਾਂ ਨਹੀਂ ਕਹਿ ਸਕਦੇ, ਪਰ ਹਜੇ ਜਿਹੜੀ ਦਿੱਲੀ ਏਅਰਪੋਰਟ ਅਥਾਰਟੀ ਹੈ ਉਹਦੇ ਬਾਰੇ ਕੋਈ ਜਾਣਕਾਰੀ ਬਾਹਰ ਨਹੀਂ ਨਿਕਲਣ ਦੇ ਰਹੀ ਹੈ। ਅਸੀਂ ਦੇਖ ਰਹੇ ਹਾਂ ਲਗਾਤਾਰ ਕਿ ਫਲਾਈਟ ਦੀ ਜਿਹੜੀ ਟਰੈਕਿੰਗ ਹੈ ਉਹਦੇ 'ਚ ਵੀ ਦਿੱਕਤਾਂ ਆ ਰਹੀਆਂ ਨੇ। ਫਲਾਈਟ ਰਡਾਰ ਚੌਵੀ ਦੇ ਮੁਤਾਬਕ ਤਕਰੀਬਨ ਪੰਜ ਸੌ ਤੇਰਾਂ ਫਲਾਈਟਸ ਦੇਰੀ ਨਾਲ ਰਵਾਨਾ ਹੋਈਆਂ ਸੀ ਕੱਲ੍ਹ, ਤੇ ਅੱਜ ਵੀ ਤਿੰਨ ਸੌ ਤੋਂ ਵੱਧ ਫਲਾਈਟਸ ਪ੍ਰਭਾਵਿਤ ਰਹੀਆਂ ਹਨ। ਤੇ ਇਹਨਾਂ ਦਾ ਜਿਹੜਾ ਆਟੋਮੈਟਿਕ ਮੈਸੇਜ ਸਵਿਚਿੰਗ ਸਿਸਟਮ ਹੈ ਉਹਦੇ 'ਚ ਕਦੋਂ ਤੱਕ ਇਹ ਠੀਕ ਹੋਊਗਾ, ਕਦੋਂ ਤੱਕ ਇਹ ਸਾਰਾ ਕੁਝ ਚੱਲਦਾ ਰਹੂਗਾ, ਇਹ ਤਾਂ ਪਤਾ ਨਹੀਂ ਲੱਗਿਆ। ਪਰ ਦਿੱਲੀ ਏਅਰਪੋਰਟ ਦੇ ਖਾਸੇ ਮਾੜੇ ਹਾਲਾਤ ਹੁਣ ਇਸ ਟਾਈਮ ਦੱਸੇ ਜਾ ਰਹੇ ਨੇ, ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਅਤੇ ਉੱਥੋਂ ਦੇ ਜਿਹੜਾ ਏਅਰਪੋਰਟ ਅਥਾਰਟੀ ਉਹ ਕੋਸ਼ਿਸ਼ ਕਰ ਰਹੀ ਹੈ ਕਿ ਚੀਜ਼ਾਂ ਠੀਕ ਹੋ ਜਾਣ। ਅੱਜ ਅਸੀਂ ਦੇਖ ਰਹੇ ਸੀਗੇ, ਹੁਣ ਸ਼ਾਮ ਤੱਕ ਵੀ ਖਬਰਾਂ ਆ ਰਹੀਆਂ ਸੀਗੀਆਂ ਲਗਾਤਾਰ ਕਿ ਫਲਾਈਟ ਕੈਂਸਲ ਵੀ ਹੋ ਸਕਦੀਆਂ ਨੇ, ਕਿਉਂਕਿ ਬਹੁਤ ਸਾਰੀਆਂ ਏਟੀਸੀ 'ਚ ਮੈਲਵੇਅਰ ਘੁਸਪੈਠ ਦੀ ਗੜਬੜੀ ਦੱਸੀ ਜਾ ਰਹੀ ਹੈ ਕਿ ਉਹਦੇ 'ਚ ਸ਼ਾਇਦ ਕੋਈ ਮੈਲਵੇਅਰ ਪੈ ਗਿਆ ਹੈਗਾ, ਜਿਸ ਕਰਕੇ ਵਾਇਰਸ ਪੈ ਗਿਆ ਹੈਗਾ, ਜਿਸ ਕਰਕੇ ਏਟੀਸੀ 'ਚ ਗੜਬੜ ਹੋਈ ਹੈ। ਤੇ ਉਹਦੇ 'ਚ ਅਥਾਰਟੀ ਇਹ ਵੀ ਕਹਿ ਰਹੀ ਹੈ ਕਿ ਬਹੁਤ ਸਾਰੀਆਂ ਫਲਾਈਟਾਂ ਸਾਨੂੰ ਕੈਂਸਲ ਵੀ ਕਰਨੀਆਂ ਪੈ ਸਕਦੀਆਂ ਨੇ। ਇਹਦੇ 'ਚ I T A Airways ਹੋ ਗਿਆ ਰੋਮ ਦਾ, ਵਰਜਿਨ ਅਟਲਾਂਟਿਕ ਹੋ ਗਿਆ ਲੰਡਨ ਦਾ, ਉਹ ਜਿਹੜੇ ਇੰਟਰਨੈਸ਼ਨਲ ਫਲਾਈਟਾਂ ਹੈਗੀਆਂ ਉਹ ਵੀ ਪ੍ਰਭਾਵਿਤ ਦੇਖੀਆਂ ਜਾ ਰਹੀਆਂ ਨੇ। ਤੇ ਰੋਮ, ਲੰਡਨ, ਇਹ ਸਾਰੇ ਕਈ ਥਾਵਾਂ ਤੇ ਜਿਵੇਂ ਇੰਡੀਗੋ ਦੀ, ਏਅਰ ਇੰਡੀਆ ਦੀ, ਸਮਾਰਟ ਵਿੰਗਸ ਦੀ, ਇਹ ਤਾਂ ਪ੍ਰਭਾਵਿਤ ਹੈਗੀਆਂ ਹੀ ਹੈਗੀਆਂ। ਇੰਟਰਨੈਸ਼ਨਲ ਫਲਾਈਟਾਂ ਵੀ ਦੱਸੀਆਂ ਜਾ ਰਹੀਆਂ ਨੇ ਕਿ ਪ੍ਰਭਾਵਿਤ ਹੈਗੀਆਂ। ਤੇ ਏਅਰ ਅੰਮ੍ਰਿਤਸਰ ਏਅਰਪੋਰਟ ਤੋਂ ਦਿੱਲੀ ਆਉਣ ਵਾਲੀਆਂ ਜਿਹੜੀਆਂ ਫਲਾਈਟਾਂ ਹੈਗੀਆਂ ਉਹ ਵੀ ਪ੍ਰਭਾਵਿਤ ਦੇਖੀਆਂ ਗਈਆਂ।
ਜੀ, ਸੋ ਜੇਕਰ ਇਸ ਤੋਂ ਅੱਗੇ ਚੱਲੀਏ ਤਾਂ ਗੱਲ ਮੌਸਮ ਦੀ ਕਰ ਲੈਂਦੇ ਹਾਂ। ਭਾਰਤ ਦੇ ਵਿੱਚ ਇਸ ਸਮੇਂ ਮੌਸਮ ਤੇਜ਼ੀ ਦੇ ਨਾਲ ਤਬਦੀਲੀ ਦੇ ਰੂਪ ਦੇ ਵਿੱਚ ਆ ਰਿਹਾ ਹੈ। ਠੰਡ ਵੱਲ ਨੂੰ ਹੁਣ ਵੱਧ ਰਹੇ ਹਾਂ। ਠੰਡ ਵੈਸੇ ਇਨਫੈਕਟ ਕਾਫੀ ਜਗ੍ਹਾ ਤੇ ਪੈਣੀ ਸ਼ੁਰੂ ਵੀ ਹੋ ਗਈ ਹੈ। ਪੰਜਾਬ ਦੇ ਵਿੱਚ ਵੀ ਪਿਛਲੇ ਦੋ ਤਿੰਨ ਦਿਨ ਪਹਿਲਾਂ ਹੀ ਹਾਲੇ ਤੇਜ਼ ਮੀਂਹ ਤੇ ਹਵਾਵਾਂ ਨੇ ਰੁੱਖ ਬਦਲਿਆ ਤੇ ਉਸ ਦੇ ਨਾਲ ਕਾਫੀ ਠੰਡ ਵਧੀ ਹੈ। ਤੇ ਬਾਕੀ ਪੂਰੇ ਭਾਰਤ ਦੇ ਵਿੱਚ ਕੀ ਹਾਲ ਹੈ ਜੀ, ਕਿੱਥੇ ਕਿੱਥੇ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ?
ਦੇਖੋ, ਪਹਾੜਾਂ 'ਚ ਬਰਫ਼ਬਾਰੀ ਹੋਈ ਹੈ, ਇਸੇ ਕਰਕੇ ਮੈਦਾਨੀ ਇਲਾਕਿਆਂ 'ਚ, ਮੈਦਾਨੀ ਸੂਬਿਆਂ 'ਚ ਠੰਡ ਨੇ ਵੀ ਦਸਤਕ ਦੇ ਦਿੱਤੀ ਹੈ। ਰਾਜਸਥਾਨ ਦੇ ਤਿੰਨ ਸ਼ਹਿਰ ਜਿੱਥੇ ਦਸ ਡਿਗਰੀ ਤੋਂ ਹੇਠਾਂ ਤਾਪਮਾਨ ਦੇਖਿਆ ਗਿਆ ਤੇ ਨਗੌਰ, ਬੀਕਾਨੇਰ, ਇਹ ਸਾਰੇ ਉੱਥੇ ਘੱਟ ਸੀਗਾ ਤਾਪਮਾਨ, ਟੈਂਪਰੇਚਰ। ਮੱਧ ਪ੍ਰਦੇਸ਼ 'ਚ ਵੀ ਜਿਹੜਾ ਛੇ ਡਿਗਰੀ ਤੱਕ ਜਿਹੜਾ ਤਾਪਮਾਨ ਦੀ ਗਿਰਾਵਟ ਦੇਖੀ ਹੈ, ਟੈਂਪਰੇਚਰ ਦੀ ਗਿਰਾਵਟ ਦੇਖੀ। ਦਿੱਲੀ 'ਚ ਵੀ ਸਭ ਤੋਂ ਠੰਡੀ ਰਾਤ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਉਹ ਦਰਜ ਕਰ ਲਈ ਗਈ ਹੈਗੀ ਆ।
ਜੀ।
ਪੰਜਾਬ ਦੇ ਕਿਉਂਕਿ ਹਿਮਾਲਿਆ 'ਚ ਜਦੋਂ ਬਰਫ਼ਬਾਰੀ ਹੋ ਰਹੀ ਤਾਂ ਪੰਜਾਬ 'ਚ ਵੀ ਸਿੱਧਾ ਅਸਰ ਪੈਂਦਾ ਹੀ ਹੈ, ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਤੇ ਪੰਜਾਬ 'ਚ ਵੀ ਲਗਾਤਾਰ ਟੈਂਪਰੇਚਰ ਪਿਛਲੇ ਕਾਫੀ ਦਿਨਾਂ ਤੋਂ, ਤਿੰਨ ਦਿਨਾਂ ਤੋਂ ਆਪਾਂ ਕਹਿ ਸਕਦੇ ਹਾਂ ਘੱਟੋ ਘੱਟ ਕਿ ਥੱਲੇ ਨੂੰ ਜਾ ਰਿਹਾ ਹੈਗਾ।
ਜੀ।
ਉਹਦੇ 'ਚ ਪੰਜਾਬ ਦੇ ਜਿਵੇਂ ਫਰੀਦਕੋਟ ਹੋ ਗਿਆ, ਬਠਿੰਡਾ ਹੋ ਗਿਆ, ਮਾਲਵੇ ਦਾ ਜਿਹੜਾ ਇਲਾਕਾ ਹੈ ਉਹ ਸਭ ਤੋਂ ਜ਼ਿਆਦਾ ਠੰਡਾ, ਮਤਲਬ ਉੱਥੇ ਸਭ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਠੰਡ ਹੈ ਉਹ ਦਰਜ ਕੀਤੀ ਗਈ ਹੈ।
ਹੂੰ, ਜੀ ਜੀ। ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਪੰਜਾਬ ਦੇ ਸਾਬਕਾ ਡੀਜੀਪੀ ਮੁਸਤਫਾ ਦੇ ਉੱਪਰ ਕੇਸ ਚੱਲੇਗਾ ਹੁਣ, ਸੀਬੀਆਈ ਜਾਂਚ ਕਰੂਗੀ ਜੀ, ਕੇਂਦਰ ਤੋਂ ਕਹਿੰਦੇ ਮਨਜ਼ੂਰੀ ਮਿਲ ਗਈ।
ਹਾਂਜੀ, ਬੇਸਿਕਲੀ ਕੇਂਦਰ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ ਤੇ ਉਹਦੇ 'ਚ ਮਤਲਬ ਇਹ ਵੀ ਹੈ ਨਾ ਕਿ ਪਾਰਟੀ ਉਹਨਾਂ ਦਾ ਪੂਰਾ ਪਰਿਵਾਰ ਵੀ ਹੈ ਤੇ ਉਹਦੇ 'ਚ ਜਿਹੜੀ ਐਫ ਆਈ ਸੀਬੀਆਈ ਕੋਲ ਜਿਹੜੀ ਜਾਂਚ ਗਈ ਹੈ ਉਹਦੇ ਕੇਂਦਰ ਸਰਕਾਰ ਵੱਲੋਂ ਉਹ ਵੀ ਹੋ ਗਈ ਹੈ, ਮਨਜ਼ੂਰ ਵੀ ਹੋ ਗਈ ਹੈ। ਉਹਨਾਂ ਦੇ ਪਤਨੀ ਤੇ ਵੀ, ਉਹਨਾਂ ਦੀ ਬਹੂ ਤੇ ਵੀ ਮਾਮਲਾ ਦਰਜ ਕੀਤਾ ਗਿਆ, ਯਾਨੀ ਕਿ ਆਰੋਪੀ ਜਿਹੜੇ ਬਚ ਗਏ, ਜਿੰਦਾ ਬਚ ਗਏ, ਉਹ ਤਿੰਨੇ ਹੀ ਆਰੋਪੀ ਐਲਾਨੇ ਗਏ ਹੈ ਇਸ ਐਫ ਆਈ ਆਰ 'ਚ। ਤੇ ਅੱਜ ਜਿਹੜਾ ਦੱਸਦੀ ਹੈ ਕਿ ਸੋਲਾਂ ਅਕਤੂਬਰ ਤੋਂ ਇਹ ਮਾਮਲਾ ਚੱਲਿਆ ਆ ਰਿਹਾ ਹੈਗਾ ਤੇ ਜਿਹੜਾ ਉਹ ਵੀਡੀਓ ਦੱਸਿਆ ਗਿਆ ਹੈਗਾ ਉਹ ਸਤਾਈ ਅਗਸਤ ਦਾ ਨਿਕਲ ਕੇ ਆ ਰਿਹਾ। ਇੱਕ ਮਤਲਬ ਪ੍ਰਾਇਮਰੀ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਉਹਦੇ 'ਚ ਨਿਕਲ ਕੇ ਆਇਆ ਕਿ ਜਿਹੜਾ ਉਹ ਅਕੀਲ ਨੇ ਵੀਡੀਓ ਬਣਾਇਆ ਸੀਗਾ ਉਸ ਦੇ ਮੁੰਡੇ ਨੇ, ਉਹ ਸਤਾਈ ਅਗਸਤ ਦਾ ਸੀਗਾ, ਪਰ ਉਹਨੇ ਸੁਸਾਈਡ ਸੋਲਾਂ ਅਕਤੂਬਰ ਨੂੰ ਕੀਤਾ ਤੇ ਇੱਕ ਦੋ ਮਹੀਨੇ ਦਾ ਗੈਪ ਹੈਗਾ।
ਜੀ।
ਤੇ ਉਹਦੇ ਤੋਂ ਬਾਅਦ ਇਹ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਜਿਹੜਾ ਮੁਸਤਫਾ ਫੈਮਿਲੀ ਹੈ, ਕਿਉਂਕਿ ਉਹ ਕਾਂਗਰਸ ਨਾਲ ਵੀ ਸੰਬੰਧਿਤ ਹੈਗੀ ਆ, ਬੀਜੇਪੀ ਉਹਦੇ ਤੇ ਖਾਸੀ ਹਰਿਆਣਾ ਦੀ ਬੀਜੇਪੀ ਸਰਕਾਰ ਵੀ ਚਾਹ ਰਹੀ ਸੀਗੀ ਕਿ ਹਾਂ ਇਹਨਾਂ ਨੂੰ ਲਪੇਟਿਆ ਜਾਵੇ, ਤਾਂ ਇਹ ਵੀ ਦੇਖਣ ਨੂੰ ਮਿਲ ਰਿਹਾ ਹੈਗਾ।
ਜੀ।
ਐਸ I T ਹਜੇ ਲੱਗੀ ਹੋਈ ਹੈ। ਇੱਕ ਤਾਂ ਐਸ I T ਨੇ ਤਿੰਨ ਪੁਆਇੰਟਸ ਤੇ ਜਾਂਚ ਸ਼ੁਰੂ ਕੀਤੀ। ਇੱਕ ਤਾਂ ਪਟਿਆਲਾ 'ਚ ਜਿਹੜਾ ਨਸ਼ਾ ਮੁਕਤੀ ਕੇਂਦਰ ਸੀਗਾ ਉਹਦਾ ਰਿਕਾਰਡ ਖੰਗਾਲਿਆ ਜਾ ਰਿਹਾ ਹੈਗਾ, ਕਿਉਂਕਿ ਨਸ਼ਾ ਮੁਕਤੀ ਕੇਂਦਰ 'ਚ ਅਕੀਲ ਅਖਤਰ ਨੂੰ ਛੱਡਿਆ ਵੀ ਗਿਆ ਸੀਗਾ ਤੇ ਉਹਦੇ 'ਚ ਉਹਦਾ ਇਲਾਜ ਵੀ ਚੱਲ ਰਿਹਾ ਸੀਗਾ। ਦੂਜਾ, ਨੌਕਰਾਂ ਤੇ ਜਿਹੜੇ ਸਿਕਿਉਰਿਟੀ ਗਾਰਡ ਵਗੈਰਾ ਹੈਗੇ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ। ਉਹਦੇ 'ਚ ਦੇਖਿਆ ਜਾ ਰਿਹਾ ਹੈਗਾ ਕਿ ਕੀ ਕੀ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ।
ਤੇ ਇੱਕ ਆਪਾਂ ਹੋਰ ਵੀ ਗੱਲ ਕਰ ਲਈਏ ਕਿ ਇਹਦੇ 'ਚ ਇੱਕ ਗੱਲ ਹੋਰ ਹੈ ਕਿ ਜਿਹੜੀ ਮੂਵਮੈਂਟ ਹੈ ਉਹਨਾਂ ਦੇ ਘਰ ਤੋਂ ਬਾਹਰ ਦੀ, ਕਿੱਥੇ ਅਕੀਲ ਜਾ ਰਿਹਾ ਹੈਗਾ, ਕਿੱਥੇ ਨਹੀਂ ਜਾ ਰਿਹਾ ਹੈਗਾ, ਸੀਸੀਟੀਵੀ ਵਗੈਰਾ ਉਹ ਵੀ ਜਟਾਏ ਜਾ ਰਹੇ ਨੇ।
ਜੀ। ਜੀ।
ਜਿਹੜੇ ਹੋਰ ਰਿਸ਼ਤੇਦਾਰ ਨੇ ਉਹਨਾਂ ਦੀਆਂ ਵੀ ਮਤਲਬ ਆਪਾਂ ਕਹਿ ਲਈਏ ਕਿ ਬਿਆਨ ਦਰਜ ਕੀਤੇ ਜਾ ਰਹੇ ਨੇ। ਤੇ ਇਹ ਮਾਮਲਾ ਅਜੇ ਐਸਆਈਟੀ ਕੋਲ ਸੀਗਾ, ਪਰ ਐਸਆਈਟੀ ਹੁਣ ਇਸ ਸਾਰੇ ਮਾਮਲੇ ਨੂੰ ਲੈ ਕੇ ਮਤਲਬ ਐਸਆਈਟੀ ਨੂੰ ਸਾਰਾ ਮਾਮਲਾ ਸੀਬੀਆਈ ਨੂੰ ਦੇਣਾ ਪਊਗਾ। ਸੀਬੀਆਈ ਕੋਲ ਇਹ ਕੇਸ ਅੱਜ ਟ੍ਰਾਂਸਫਰ ਹੋ ਚੁੱਕਿਆ ਹੈਗਾ ਜੀ।
ਹੂੰ ਜੀ। ਸੋ ਇਸ ਤੋਂ ਅੱਗੇ ਆਪਾਂ ਜੇਕਰ ਵਧੀਏ ਤਾਂ ਉਧਰ ਐਮਪੀ ਅੰਮ੍ਰਿਤਪਾਲ ਸਿੰਘ ਹੋਣਾ ਨੇ ਯਾਚਿਕਾ ਲਾਈ ਸੀ ਸੁਪਰੀਮ ਕੋਰਟ ਦੇ ਵਿੱਚ, ਉਸ ਦੀ ਸੁਣਵਾਈ ਕਦੋਂ ਨੂੰ ਹੈ ਜੀ? ਇਹਨਾਂ ਨੇ ਚੈਲੰਜ ਕੀਤਾ ਸੀ ਲਗਾਤਾਰ ਵਧਾਈ ਜਾ ਰਹੀ ਐਨਐਸਏ ਨੂੰ ਲੈ ਕੇ।
ਦੇਖੋ, ਐਮਪੀ ਅੰਮ੍ਰਿਤਪਾਲ ਸਿੰਘ ਹੋਣਾ ਨੇ ਜਿਹੜੀ ਯਾਚਕਾ ਲਾਈ ਸੀਗੀ, ਉਹਦੇ ਤੇ ਸੁਣਵਾਈ ਮਤਲਬ ਅੱਜ ਦੀ ਰੱਖੀ ਗਈ ਸੀ ਸੱਤ ਤਰੀਕ, ਤੇ ਅੱਜ ਸੁਣਵਾਈ ਹੋਈ ਵੀ, ਪਰ ਉਸ ਨੂੰ ਹੁਣ ਮੰਡੇ ਨੂੰ ਕੰਟੀਨਿਊ ਕੀਤਾ ਜਾਵੇਗਾ, ਯਾਨੀ ਕਿ ਦਸ ਤਰੀਕ ਨੂੰ। ਮੰਡੇ ਨੂੰ ਜਿਹੜਾ ਕੰਟੀਨਿਊ ਇਸ ਕਰਕੇ ਕੀਤਾ ਜਾਵੇਗਾ, ਅੱਜ ਤਾਂ ਇੱਕ ਤਾਂ ਇਸ ਪੂਰੇ ਮਾਮਲੇ ਦੌਰਾਨ ਜਿਹੜੀ ਗੱਲਾਂ ਸੀਗੀਆਂ ਉਹਦੇ 'ਚ ਭਾਰਤ ਸੁਪਰੀਮ ਕੋਰਟ 'ਚ ਭਾਰਤ ਸਰਕਾਰ ਨੂੰ ਵੀ ਜਵਾਬ ਦੇਣਾ ਸੀਗਾ, ਪੰਜਾਬ ਸਰਕਾਰ ਤੋਂ ਇਲਾਵੇ ਅੰਮ੍ਰਿਤਸਰ ਦਾ ਡੀਸੀ, ਅੰਮ੍ਰਿਤਸਰ ਦੇ ਐਸਐਸਪੀ ਰੂਰਲ, ਸੁਪਰੀਡੈਂਟ ਡਿਬਰੂਗੜ੍ਹ ਜੇਲ੍ਹ, ਇਹ ਸਾਰੇ ਪਾਰਟੀ ਨੇ ਇਹਦੇ 'ਚ, ਤੇ ਉਹਨਾਂ ਨੂੰ ਵੀ ਇਸ ਤੇ ਆਪਾਂ ਕਹਿ ਲਈਏ ਕਿ ਜਵਾਬ ਦੇਣੇ ਪੈਣਗੇ। ਅੰਮ੍ਰਿਤਪਾਲ ਦੇ ਜਿਹੜੇ ਵਕੀਲ ਸੀਗੇ, ਅੱਜ ਉਹਨਾਂ ਨੇ ਦਲੀਲ ਰੱਖੀ ਕਿ ਐਨਐਸਏ ਲਾਣਾ ਉਹਨਾਂ ਦੀ ਵਿਅਕਤੀਗਤ ਸੁਤੰਤਰਤਾ ਦਾ ਉਲੰਘਣ ਹੈ, ਯਾਨੀ ਕਿ ਉਹਨਾਂ ਦੀ ਜਿਹੜੀ ਨਿੱਜੀ ਆਪਾਂ ਇੰਡੀਵਿਜੂਅਲ ਜਿਹੜੀ ਫਰੀਡਮ ਹੈ ਉਹਦਾ ਕਿਤੇ ਨਾ ਕਿਤੇ ਇਹ ਉਲੰਘਣ ਹੈ ਐਨਐਸਏ ਲਾਣਾ, ਤੇ ਉਹਨਾਂ ਦੀ ਜਿਹੜੀ ਡਿਟੈਂਸ਼ਨ ਹੈ ਉਹ ਖਤਮ ਕੀਤੀ ਜਾਣੀ ਚਾਹੀਦੀ। ਉਹਦੇ ਤੇ ਫਿਰ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਹੋਣਾ ਦੀ ਜਿਹੜੀ ਆਪਾਂ ਕਹਿ ਲਈਏ ਕਿ ਜਿਹੜੀ ਪਟੀਸ਼ਨ ਹੈ ਉਹਦੇ 'ਚ ਇੱਕ ਡਿਮਾਂਡ ਇਹ ਵੀ ਹੈ ਕਿ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਹਿੱਸਾ ਲੈਣ ਦੀ ਅਨੁਮਤੀ ਦਿੱਤੀ ਜਾਵੇ। ਤੇ ਦੂਜਾ ਉਹਦੇ 'ਚ ਇਹ ਵੀ ਹੈ ਕਿ ਜਿਹੜਾ ਇੱਕ ਐਮਪੀ ਹੁੰਦਾ ਗਾ ਉਹਦਾ ਜਿਹੜਾ ਕੰਮਕਾਜ ਹੁੰਦਾ ਗਾ ਉਹਦਾ, ਕਿਉਂਕਿ ਉਹਦਾ ਇੱਕ ਇਲਾਕਾ ਵੀ ਗਾ ਜਿੱਥੋਂ ਚੁਣ ਕੇ ਆਇਆ ਗਾ, ਤੇ ਉਹਦੇ ਡੈਮੋਕ੍ਰੈਟਿਕ ਰਾਈਟਸ ਵੀ ਹੈਗੇ ਆ। ਜਿਹੜੀ ਇਲੀਗਲ ਜਿਹੜੀ ਡਿਟੈਂਸ਼ਨ ਕੀਤੀ ਗਈ ਹੈਗੀ ਅੰਮ੍ਰਿਤਪਾਲ ਦੀ, ਉਹਦੇ ਕਰਕੇ ਉਹ ਆਪਣੇ ਡੈਮੋਕ੍ਰੈਟਿਕ ਰਾਈਟਸ ਨੂੰ ਨਹੀਂ ਵਰਤ ਪਾ ਰਹੇ, ਆਪਣੇ ਲੋਕਾਂ ਵਾਸਤੇ ਕੰਮ ਨਹੀਂ ਕਰ ਪਾ ਰਹੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਹੋਇਆ ਗਾ। ਤੇ ਦੇਖੋ, ਇਹਦੇ 'ਚ ਮੈਨੂੰ ਜਿਹੜੀ ਗੱਲ ਨਿਕਲ ਕੇ ਮੈਨੂੰ ਪਤਾ ਲੱਗੀ ਹੈਗੀ ਆ, ਪੁਲਿਸ ਬੇਸਿਕਲੀ ਐਸਆਈਟੀ ਇਨਵੈਸਟੀਗੇਸ਼ਨ ਦਾ ਹਵਾਲਾ ਦਊਗੀ, ਜਿਹਦੇ 'ਚ ਉਹ ਕਹਿ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਹੋਣਾ ਦਾ ਜਿਹੜਾ ਸੰਪਰਕ ਹੈ ਉਹ ਅਰਸ਼ ਡੱਲਾ ਹੋਣਾ ਨਾਲ ਵੀ ਹੈ, ਉਹਦੇ 'ਚ ਨਾਂ ਜੋੜ ਕੇ ਦੱਸਿਆ ਜਾ ਰਿਹਾ ਹੈਗਾ। ਜਿਹੜਾ ਗੁਰਪ੍ਰੀਤ ਹਰੀਨੋ ਵਾਲਾ ਜਿਹੜਾ ਮਾਮਲਾ ਗਾ ਉਹਦੇ ਨਾਲ ਵੀ ਜੋੜਿਆ ਜਾ ਰਿਹਾ ਹੈਗਾ, ਤੇ ਪੁਲਿਸ ਆਪਣੀ ਜਿਹੜੀ ਦਲੀਲਾਂ ਹੈਗੀਆਂ ਉਧਰੋਂ ਪੇਸ਼ ਕਰੂਗੀ।
ਜੀ।
ਅਸਮ ਦੀ ਜਿਹੜੀ ਡਿਬਰੂਗੜ੍ਹ ਜੇਲ੍ਹ ਵਾਲੇ ਨੇ ਉਹ ਕੀ ਪੇਸ਼ ਕਰਨਗੇ, ਐਸਐਸਪੀ ਰੂਰਲ ਅੰਮ੍ਰਿਤਸਰ ਅਤੇ ਡੀਸੀ ਅੰਮ੍ਰਿਤਸਰ, ਜਾਂ ਫਿਰ ਆਪਾਂ ਕਹਿ ਲਈਏ ਕਿ ਹੋਰ ਬੰਦੇ ਕੀ ਪੇਸ਼ ਕਰਨਗੇ, ਉਹ ਤਾਂ ਆਪਾਂ ਨੂੰ ਦਸ ਤਰੀਕ ਨੂੰ ਪਤਾ ਲੱਗੂਗਾ। ਪਰ ਅੱਜ ਜਿਹੜੀ ਦਲੀਲ ਸੀਗੀ, ਉਹ ਅੱਜ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਵਕੀਲਾਂ ਦੀਆਂ ਦੀਆਂ ਹੀ ਸੁਣੀਆਂ ਗਈਆਂ। ਉਹਨਾਂ ਨੇ ਆਪਣੀ ਪੂਰੀ ਗੱਲ ਰੱਖੀ ਹੈ ਤੇ ਜਿਹੜਾ ਤੀਜੀ ਵਾਰ ਉਹਨਾਂ ਤੇ ਐਨਐਸਏ ਐਕਸਟੈਂਡ ਕੀਤਾ ਗਿਆ ਸੀ, ਉਹਨੂੰ ਲੈ ਕੇ ਆਪਾਂ ਕਹਿ ਲਈਏ ਕਿ ਇਹ ਸਾਰਾ ਮਾਮਲਾ ਚੱਲ ਰਿਹਾ ਹੈਗਾ। ਪੰਜਾਬ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਜਿਹੜੇ ਨੌ ਸਾਥੀ ਨੇ, ਉਹਨਾਂ ਨੂੰ ਪੰਜਾਬ ਲੈ ਕੇ ਆਇਆ ਜਾ ਚੁੱਕਿਆ ਹੈਗਾ ਤੇ ਉਹਨਾਂ ਤੇ ਐਨਐਸਏ ਵੀ ਹਟਾ ਦਿੱਤੀ ਗਈ ਹੈਗੀ ਆ। ਇਹ ਹੈਗਾ ਜੀ। ਬਾਕੀ ਦਸ ਤਰੀਕ ਨੂੰ ਜਿਹੜੀ ਉਹਨਾਂ ਦੀ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਮਾਮਲੇ ਤੇ ਜਿਹੜੀ ਸੁਣਵਾਈ ਹੋਣ ਜਾ ਰਹੀ ਹੈ, ਉਹਦੀ ਅਸੀਂ ਜਾਣਕਾਰੀ ਦੇਵਾਂਗੇ। ਜੇ ਤੁਸੀਂ ਤੁਹਾਡੇ ਮਨ 'ਚ ਕੋਈ ਅੰਮ੍ਰਿਤਪਾਲ ਸਿੰਘ ਹੋਣਾਂ ਬਾਰੇ ਕੋਈ ਹੋਰ ਸਵਾਲ ਹੈਗਾ ਕਿ ਉਹਨਾਂ ਨੇ ਮਤਲਬ ਤੁਸੀਂ ਹੋਰ ਕੋਈ ਸਵਾਲ ਪੁੱਛਣਾ ਚਾਹੁੰਦੇ ਹੈਗੇ ਹੋ ਤਾਂ ਤੁਸੀਂ ਪੁੱਛ ਸਕਦੇ ਹੋ। ਬਾਕੀ ਮੇਰੀ ਅੱਜ ਮੈਂ ਕੁਝ ਜਾਣਕਾਰੀਆਂ ਜਿੰਨੀਆਂ ਵੀ ਇਕੱਠੀਆਂ ਕਰ ਪਾਇਆ, ਉਹਦੇ 'ਚ ਇਹੀ ਸੀਗਾ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਜਿਹੜੇ ਵਕੀਲ ਸੀਗੇ, ਉਹਨਾਂ ਨੇ ਜਿਹੜੇ ਇੱਕ ਉਹਨਾਂ ਦੇ ਡੈਮੋਕ੍ਰੈਟਿਕ ਇੰਡੀਵਿਜੂਅਲ ਡੈਮੋਕ੍ਰੈਟਿਕ ਰਾਈਟ ਅਤੇ ਮਤਲਬ ਹੋਰ ਜਿਹੜੇ ਆਪਾਂ ਕਹਿ ਲਈਏ ਕਿ ਇਲਾਕੇ ਦੇ ਜਿਹੜੇ ਉਹਦੇ ਐਮਪੀ ਹੋਣ ਦੇ ਜਿਹੜੇ ਡੈਮੋਕ੍ਰੈਟਿਕ ਰਾਈਟ ਨੇ, ਉਹਨਾਂ ਬਾਰੇ ਅੱਜ ਗੱਲ ਰੱਖੀ ਆ।
ਹੂੰ ਜੀ, ਇਸ ਤੋਂ ਅੱਗੇ ਆਪਾਂ ਜੇਕਰ ਚੱਲੀਏ ਤਾਂ ਉੱਧਰ ਤਰਨਤਾਰਨ ਬਾਈ ਇਲੈਕਸ਼ਨ ਜਿਹੜੀ ਹੈ, ਇਹ ਖਾਸ ਤੌਰ ਤੇ ਕਾਂਗਰਸ ਤੇ ਭਾਰੀ ਪੈਂਦੀ ਹੀ ਨਜ਼ਰ ਆ ਰਹੀ ਹੈ। ਪਹਿਲਾਂ ਰਾਜਾ ਵੜਿੰਗ ਦੇ ਵੱਲੋਂ ਦਿੱਤਾ ਗਿਆ ਬਿਆਨ, ਉਸ ਤੋਂ ਪਹਿਲਾਂ ਵੀ ਉਹਨਾਂ ਨੇ ਖਾਲਿਸਤਾਨ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ, ਇਸ ਤੋਂ ਬਾਅਦ ਤਾਂ ਉਹਨਾਂ ਨੇ ਬੂਟਾ ਸਿੰਘ ਹੋਣਾਂ ਤੇ ਗੱਲ ਕੀਤੀ। ਹੁਣ ਇੱਕ ਵਾਰ ਮੁੜ ਤੋਂ ਕਾਂਗਰਸ ਹੀ ਸਵਾਲਾਂ ਦੇ ਘੇਰੇ 'ਚ ਆ ਖੜੀ ਹੋਈ ਹੈ। ਭਾਈ ਜੈਤਾ ਜੀ ਦੀ ਤਸਵੀਰ ਦੇ ਨਾਲ ਜਾਂ ਉਸ ਤੋਂ ਉੱਪਰ ਕਾਂਗਰਸੀ ਲੀਡਰਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ, ਜਿਸ ਤੋਂ ਬਾਅਦ ਇਸ ਦਾ ਵੀ ਨੋਟਿਸ ਲੈ ਲੈ ਲਿਆ ਗਿਆ ਹੈ ਜੀ।
ਹਾਂਜੀ, ਇਹਦੇ 'ਚ ਤਾਂ ਇਹੀ ਹੈ ਕਿ ਮਤਲਬ ਜਿਹੜਾ ਨਵਾਂ ਆਪਾਂ ਕਹਿ ਸਕਦੇ ਹਾਂ ਕਿ ਨਵੀਂ ਜਿਹੜੀ ਅਪਡੇਟ ਹੈ, ਉਹ ਇਹੀ ਹੈ ਕਿ ਕਾਂਗਰਸੀਆਂ ਨੇ ਆਪਣੇ ਫੋਟੋ ਲਾਏ ਸੀ, ਉਹਦੇ 'ਚ ਦੁਬਾਰੇ ਤੋਂ ਜਿਹੜਾ ਬਾਰੇ ਇਹ ਗੱਲ ਕਹੀ ਗਈ ਕਿ ਤੁਸੀਂ ਪਹਿਲਾਂ ਵੀ ਇਹ ਗਲਤੀ ਕਰ ਚੁੱਕੇ ਵੀ ਜਿਹੜੇ ਬੂਟਾ ਸਿੰਘ ਸੀਗੇ ਉਹਨਾਂ ਬਾਰੇ ਇਹ ਮਾੜੀ ਟਿੱਪਣੀ ਕਰ ਚੁੱਕਿਆ ਹੈਗਾ ਤੇ ਹੁਣ ਦੁਬਾਰਾ ਇਹਨੇ ਕਾਂਗਰਸ ਨੇ ਇਹ ਕੀਤਾ ਹੈਗਾ ਤੇ ਉਹਦੇ ਉਹਨਾਂ ਵੱਲੋਂ ਜਵਾਬ ਮੰਗਿਆ ਗਿਆ ਹੈਗਾ। ਕਾਂਗਰਸ ਘਿਰਦੀ ਨਜ਼ਰ ਆ ਰਹੀ, ਸਹੀ ਕਹਿ ਰਹੇ ਹੋ ਤੁਸੀਂ। ਗਿਆਨੀ ਜੈਲ ਸਿੰਘ ਨੂੰ ਲੈ ਕੇ ਵੀ ਇਹਨਾਂ ਨੇ ਬਿਆਨ ਦਿੱਤਾ ਸੀਗਾ, ਉਹਦੇ ਤੇ ਵੀ ਘਿਰੇ, ਕੁਲਤਾਰ ਸੰਧਵਾਂ ਨੇ ਉਹਦੇ ਤੇ ਵੀ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਦੁਬਾਰੇ ਤੋਂ ਜਿਹੜੀ ਆਪਾਂ ਕਹਿ ਲਈਏ ਕਿ ਉਹ ਘਿਰਦੇ ਨਜ਼ਰ ਆ ਰਹੇ ਨੇ। ਉਹਦੇ 'ਚ ਇਹੀ ਹੈ ਕਿ ਜਿਹੜੇ ਮੌਕੇ ਦੇ ਡੀਸੀ ਤਰਨਤਾਰਨ ਹੈਗੇ, ਉਹਨਾਂ ਨੂੰ ਵੀ ਇਸ ਕਮਿਸ਼ਨ ਨੇ ਕਿਹਾ ਗਿਆ ਕਿ ਤੁਸੀਂ ਵੀ ਪੇਸ਼ ਹੋ, ਪ੍ਰਤਾਪ ਸਿੰਘ ਬਾਜਵਾ ਨੂੰ ਵੀ ਕਿਹਾ ਗਿਆ ਕਿ ਤੁਸੀਂ ਵੀ ਪੇਸ਼ ਹੋ ਤੇ ਨੋਟਿਸ ਡਿਪਟੀ ਕਮਿਸ਼ਨਰ ਨੂੰ, ਰਾਜਾ ਵੜਿੰਗ ਨੂੰ, ਪ੍ਰਤਾਪ ਬਾਜਵਾ ਨੂੰ, ਸਾਰਿਆਂ ਨੂੰ ਭੇਜੇ ਗਏ ਨੇ।
ਹੂੰ ਜੀ। ਉਸ ਤੋਂ ਅਗਲੀ ਜੇਕਰ ਗੱਲ ਕਰੀਏ ਤਾਂ ਬੀਤੇ ਦਿਨ ਹੀ ਅਸੀਂ ਖਬਰ ਸਾਂਝੀ ਕੀਤੀ ਸੀ ਕਿ ਲੁਧਿਆਣਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਦਾ ਐਸਐਸਪੀ ਦਫ਼ਤਰ ਦੇ ਨਜ਼ਦੀਕ ਹੀ ਕੁੱਟ-ਕੁੱਟ ਕੇ ਕਤਲ ਕਰ ਦਿੱਤਾ ਜਾਂਦਾ ਹੈ। ਹੁਣ ਖਬਰ ਆ ਰਹੀ ਹੈ ਕਿ ਇਸ ਕਤਲ ਦੀਆਂ ਤਾਰਾਂ ਜਾ ਕੇ ਜੇਲ੍ਹ 'ਚ ਜੁੜਦੀਆਂ ਨੇ ਤੇ ਨਾਮ ਲਾਰੈਂਸ ਦਾ ਵੀ ਆ ਰਿਹਾ ਜੀ।
ਹਾਂਜੀ, ਇਸ ਨੂੰ ਲੈ ਕੇ ਖਾਸਾ ਆਪਾਂ ਨੂੰ ਪਤਾ ਕਿ ਸਾਰੇ ਮਾਮਲੇ 'ਚ ਰੌਲਾ ਵੀ ਚੱਲਿਆ ਸੀਗਾ ਤੇ ਇਹਦੇ 'ਚ ਇਹ ਨਿਕਲ ਕੇ ਆ ਰਿਹਾ ਗਾ ਕਿ ਰਵੀ ਰਾਜਗੜ੍ਹ ਦਾ ਨਾਂ ਸਾਹਮਣੇ ਆਇਆ। ਰਵੀ ਰਾਜਗੜ੍ਹ ਤੋਂ ਲੈ ਕੇ, ਕਿਉਂਕਿ ਰਵੀ ਰਾਜਗੜ੍ਹ ਤਾਂ ਉੱਦਾਂ ਜੇਲ੍ਹ 'ਚ ਵੀ ਹੈਗਾ, ਪ੍ਰੋਡਕਸ਼ਨ ਵਾਰੰਟ ਤੇ ਵੀ ਹੈ, ਤੇ ਇੱਕ ਭਾਜਪਾ ਆਗੂ ਦਾ ਵੀ ਨਾਮ ਵੀ ਸਾਹਮਣੇ ਆ ਰਿਹਾ ਹੈਗਾ। ਲਾਰੈਂਸ ਬਿਸ਼ਨੋਈ ਦਾ ਨਾਂ ਤਾਂ ਬੇਸਿਕਲੀ ਇਸੇ ਕਰਕੇ ਆ ਰਿਹਾ ਹੈਗਾ ਕਿਉਂਕਿ ਰਵੀ ਰਾਜਗੜ੍ਹ ਦਾ ਨਾਂ ਉਛਲਿਆ ਹੈਗਾ। ਭਾਜਪਾ ਦੇ ਆਗੂ ਗੁਰਦੀਪ ਸਿੰਘ ਮਿੱਠੂ ਦਾ ਨਾਂ ਵੀ ਸਾਹਮਣੇ ਆ ਰਿਹਾ ਹੈਗਾ। ਇਹ ਕਬੱਡੀ ਖਿਡਾਰੀ ਸੀ ਗੁਰਵਿੰਦਰ ਸਿੰਘ, ਉਹਨਾਂ ਦੀ ਹੱਤਿਆ ਕੀਤੀ ਗਈ ਸੀਗੀ ਤੇ ਉਹਨਾਂ ਦਾ ਜਿਹੜਾ ਜਦੋਂ ਇਸ ਮਾਮਲੇ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤਾਂ ਜੇਲ੍ਹ ਦੇ ਅੰਦਰੋਂ ਇਹਦੇ ਤਾਰ ਜੁੜੇ ਹੋਣ ਦੇ ਖੁਲਾਸੇ ਹੋ ਰਹੇ ਨੇ। ਖੰਨੇ ਪੁਲਿਸ ਨੇ ਜਿਹੜੀ ਹਜੇ ਤੱਕ ਇਨਵੈਸਟੀਗੇਸ਼ਨ ਕੀਤੀ ਹੈ, ਲਾਰੈਂਸ ਬਿਸ਼ਨੋਈ ਦੇ ਸਾਥੀ ਰਵੀ ਰਾਜਗੜ੍ਹ ਤੇ ਸ਼ੱਕ ਦੀ ਸੂਈ ਗਈ ਹੈ। ਛੇ ਦਿਨਾਂ ਦਾ ਉਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈਗਾ ਤੇ ਇਹਦੇ ਨਾਲ ਨਾਲ ਜਿਹੜੇ ਮਿੱਠੂ ਜਟਾਣਾ ਹੈਗਾ, ਗੁਰਦੀਪ ਸਿੰਘ ਮਿੱਠੂ ਜਟਾਣਾ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਬੀਜੇਪੀ ਨਾਲੋਂ ਜੁੜੇ ਹੋਏ ਨੇ ਤੇ ਬਾਰਾਂ ਆਰੋਪੀਆਂ ਨੂੰ ਹਜੇ ਤੱਕ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈਗਾ ਤੇ ਹਜੇ ਮੁੱਖ ਆਰੋਪੀ ਜਿਹੜਾ ਹੈ ਉਹ ਹਜੇ ਵੀ ਫਰਾਰ ਹੈ। ਤੇ ਦੇਖਦੇ ਹਾਂ ਕਿ ਜਿਹੜਾ ਮੁੱਖ ਆਰੋਪੀ ਉਹ ਫੜਿਆ ਜਾਂਦਾ ਹੈ ਕਿ ਜਾਂ ਨਹੀਂ ਫੜਿਆ ਜਾਂਦਾ। ਤੇ ਰਵੀ ਰਵੀ ਰਾਜਗੜ੍ਹ ਜਿਹੜਾ ਆਪਾਂ ਕਹਿ ਲਈਏ ਕਿ ਕੈਟਾਗਰੀ ਏ ਗੈਂਗਸਟਰ ਹੈ, ਯਾਨੀ ਕਿ ਖਾਸਾ ਨਾਂ ਹੈ ਰਵੀ ਰਾਜਗੜ੍ਹ ਦਾ, ਜੇ ਤੁਸੀਂ ਪੁੱਛੋਗੇ ਤਾਂ ਉਹ ਬਠਿੰਡਾ ਜੇਲ੍ਹ 'ਚ ਬੰਦ ਹੈਗਾ।
ਜੀ।
ਤੇ ਜਿਹੜੇ ਜੋਤੀ ਯਾਦਵ ਖੰਨੇ ਦੀ ਐਸਐਸਪੀ ਨੇ, ਉਹਨਾਂ ਨੇ ਬੇਸਿਕਲੀ ਅਨਮੋਲ ਬਿਸ਼ਨੋਈ ਨਾਲ ਵੀ ਜਿਹੜਾ ਇੱਕ ਪੋਸਟ ਸੀਗੀ, ਉਹ ਉਸ ਤੋਂ ਬਾਅਦ ਹੀ ਸਾਰਾ ਉਹਨਾਂ ਨੇ ਗੈਂਗਸਟਰ ਲਾਰੈਂਸ ਬਿਸ਼ਨੋਈ, ਅਨਮੋਲ ਬਿਸ਼ਨੋਈ ਤੇ ਰਵੀ ਰਾਜਗੜ੍ਹ, ਇਹ ਸਾਰਾ ਫਿਰ ਉਹਨਾਂ ਨੇ ਉੱਥੋਂ ਹੀ ਇਹ ਸਾਰੇ ਸੰਪਰਕ ਖੋਲ੍ਹੇ ਨੇ, ਖੰਗਾਲੇ ਨੇ। ਦੇਖਦੇ ਹਾਂ ਕਿ ਇਹਦੇ 'ਚ ਬਣਦਾ ਕੀ ਹੈ। ਤਿੰਨ ਨਵੰਬਰ ਨੂੰ ਇਹ ਗੋਲੀ ਮਾਰੀ ਸੀ ਗੁਰਵਿੰਦਰ ਨੂੰ ਬਦਮਾਸ਼ਾਂ ਨੇ ਤੇ ਐਸਐਸਪੀ ਆਫਿਸ ਤੋਂ ਸਾਰਾ ਹੀ ਦੋ ਸੌ ਢਾਈ ਸੌ ਮੀਟਰ ਸੀਗਾ ਇਹ ਪੂਰਾ ਕੇਸ, ਉਸ ਕਰਕੇ ਇਹ ਪੂਰਾ ਮਾਮਲਾ ਭਖਿਆ ਹੋਇਆ ਜੀ।
ਹੂੰ ਜੀ। ਉਧਰ ਬਿਕਰਮ ਮਜੀਠੀਆ ਹੋਣਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਅੱਜ ਵੀ ਕੋਈ ਰਾਹਤ ਨਹੀਂ ਮਿਲੀ ਜੀ?
ਹਾਂਜੀ, ਅੱਜ ਦੁਬਾਰੇ ਸੁਣਵਾਈ ਹੋਈ, ਇੱਕ ਘੰਟਾ ਦੁਬਾਰੇ ਫਿਰ ਬਹਿਸ ਚੱਲੀ ਕੋਰਟ 'ਚ, ਦਲੀਲਾਂ ਦਿੱਤੀਆਂ ਗਈਆਂ ਉਹਨਾਂ ਦੇ ਵਕੀਲਾਂ ਵੱਲੋਂ ਤੇ ਇਹਦੇ 'ਚ ਸਾਰੀ ਕਹਾਣੀ ਵੀ ਸੁਣਾਈ ਗਈ, ਮਤਲਬ ਵਿਜੀਲੈਂਸ ਬਿਊਰੋ ਨੇ ਵੀ ਸੁਣਾਈ, ਉਹਨਾਂ ਨੇ ਹਿਮਾਚਲ ਤੋਂ ਲੈ ਕੇ ਯੂਪੀ ਤੱਕ ਉਹਨਾਂ ਦੀ ਪ੍ਰੋਪਰਟੀ ਹੋਣ ਦਾ ਦਾਅਵਾ ਕੀਤਾ ਤੇ ਇਸ ਤੋਂ ਇਲਾਵੇ ਇਹ ਵੀ ਆਈ ਕਿ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸੱਤ ਸੌ ਕਰੋੜ ਦੀ ਸੰਪਤੀ ਦਾ ਦਾ ਜ਼ਿਕਰ ਦੁਬਾਰਾ ਆਇਆ ਚਾਰਜ ਸ਼ੀਟ ਚਾਰਜ ਸ਼ੀਟ 'ਚ, ਤੇ ਇਹ ਸਾਰੀਆਂ ਚੀਜ਼ਾਂ ਅੱਜ ਦੁਬਾਰੇ ਹੋਈਆਂ। ਸਾਰੇ ਇੱਕ ਘੰਟੇ ਤੱਕ ਜਿਹੜੀ ਸੁਣਵਾਈ ਹੋਈ, ਕਿਉਂਕਿ ਕੱਲ ਤਿੰਨ ਘੰਟੇ ਤੱਕ ਚੱਲੀ ਸੀ, ਅੱਜ ਇੱਕ ਘੰਟੇ ਤੱਕ ਚੱਲੀ ਹੈ। ਹੁਣ ਮੰਡੇ ਨੂੰ ਇਸ ਮਾਮਲੇ ਤੇ ਸੁਣਵਾਈ ਹੋਊਗੀ। ਅੱਜ ਕੋਈ ਫੈਸਲਾ ਅਦਾਲਤ ਨੇ ਨਹੀਂ ਲਿਆ ਹੈ, ਮੰਡੇ ਨੂੰ ਸ਼ਾਇਦ ਕੋਈ ਇਸ ਤੇ ਫੈਸਲਾ ਲਿੱਤਾ ਜਾ ਸਕਦਾ ਤੇ ਮੰਡੇ ਨੂੰ ਇਸ ਮੰਡੇ ਤੱਕ ਇਸ ਨੂੰ ਅੱਗੇ ਟਾਲ ਦਿੱਤਾ ਗਿਆ ਹੈਗਾ। ਅੱਜ ਕੋਈ ਕਿਸੇ ਕਿਸਮ ਦਾ ਫੈਸਲਾ ਅਦਾਲਤ ਵੱਲੋਂ ਵਿਕਰਮਜੀਤ ਵਿਕਰਮਜੀਤ ਸਿੰਘ ਮਜੀਠੀਆ ਦੇ ਕੇਸ 'ਚ ਨਹੀਂ ਲਿਆ ਗਿਆ।
ਹੂੰ ਜੀ। ਉਧਰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਗਾਤਾਰ ਜਾਰੀ ਹੈ। ਦਸ ਤਰੀਕ ਨੂੰ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ ਹੈ ਤੇ ਪੰਜਾਬ ਭਰ 'ਚ ਜਿੰਨੀਆਂ ਵੀ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਨੇ, ਉਹ ਆਪਣੇ ਪੱਧਰ ਤੇ ਮੀਟਿੰਗਾਂ ਕਰ ਰਹੀਆਂ ਨੇ, ਕਾਲਾਂ ਦਿੱਤੀਆਂ ਜਾ ਰਹੀਆਂ ਨੇ। ਤੇ ਕੀ ਲੱਗਦਾ ਜੀ, ਦਸ ਨੂੰ ਕਿੱਧਰ ਨੂੰ ਜਾਊਗੀ ਗੱਲ ਫਿਰ ਹੁਣ, ਕਿਉਂਕਿ ਏਜੰਸੀਆਂ ਦੀ ਵੀ ਪੂਰੀ ਵਾਹ ਲੱਗੀ ਹੋਊ। ਦਸ ਤਰੀਕ ਨੂੰ ਚੰਡੀਗੜ੍ਹ 'ਚ ਐਂਟਰ ਹੋਣਗੇ ਬਾਹਰੋਂ ਆਉਂਦੇ ਲੋਕ ਜਾਂ ਫਿਰ ਕੋਈ ਤਿਆਰੀ ਕਰੂਗੀ ਸਰਕਾਰ?
ਜੀ, ਅੱਜ ਬਿਲਕੁਲ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਸਾਰੇ ਹੀ ਯੂਨੀਅਨਾਂ ਨੂੰ, ਸਾਰੇ ਮਜ਼ਦੂਰ ਕਿਸਾਨ ਜਥੇਬੰਦੀਆਂ ਜਾਂ ਹੋਰ ਜਮਹੂਰੀ ਹੱਕਾਂ ਦੀਆਂ ਸਿੱਖ ਜਥੇਬੰਦੀਆਂ, ਸਭ ਨੂੰ ਸੱਦਾ ਦਿੱਤਾ ਗਿਆ ਸੀਗਾ। ਤੇ ਅੱਜ ਕਾਉਂਸਲ ਆਫਿਸ 'ਚ ਜਿੱਥੇ ਧਰਨਾ, ਇੱਕ ਤਾਂ ਧਰਨੇ ਵਾਲੀ ਸਾਈਟ ਹੋ ਗਈ, ਸਟੂਡੈਂਟ ਕਾਉਂਸਲ ਆਫਿਸ ਹੋ ਗਿਆ। ਅੱਜ ਧਰ ਸਟੂਡੈਂਟ ਧਰਨੇ ਸਾਈਟ ਤੇ ਤਾਂ ਸਾਰੇ, ਜਿਵੇਂ ਕਾਂਗਰਸ ਤੋਂ ਪ੍ਰਗਟ ਸਿੰਘ ਆਏ, ਸ਼੍ਰੋਮਣੀ ਅਕਾਲੀ ਦਲ ਤੋਂ ਬੀਬਾ ਹਰਸਿਮਰਤ kaur ਜੀ ਵੀ ਆਏ ਸੀਗੇ। ਤੇ ਮਤਲਬ ਆਪਾਂ ਕਹਿ ਲਈਏ ਕਿ ਅੱਜ ਵੱਡੇ ਇਕੱਠ ਆਗੂਆਂ ਵੱਲੋਂ ਵੀ ਕੀਤੇ ਗਏ ਅੱਡ ਅੱਡ ਪਾਰਟੀ ਪਾਰਟੀਆਂ ਵੱਲੋਂ, ਤੇ ਕਿਸਾਨ ਮਜ਼ਦੂਰ ਜਥੇਬੰਦੀਆਂ, ਸਿੱਖ ਜਥੇਬੰਦੀਆਂ ਅੱਜ ਪਹੁੰਚੀਆਂ ਸੀ ਕਾਉਂਸਲ ਦਫ਼ਤਰ ਦੇ ਵਿੱਚ। ਮੀਟਿੰਗ ਹੋਈ, ਉਹਦੇ 'ਚ ਸਾਰੇ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਕਿਹਾ ਕਿ ਹਾਂ, ਅਸੀਂ ਸਟੂਡੈਂਟਾਂ ਨਾਲ ਆ, ਲੀਡਰਸ਼ਿਪ ਸਟੂਡੈਂਟ ਹੀ ਆਪਣੇ ਕੋਲ ਰੱਖਣ ਤੇ ਅਸੀਂ ਜ਼ੋਰ ਲਾਵਾਂਗੇ, ਦਸ ਤਰੀਕ ਨੂੰ ਅਸੀਂ ਵੱਧ ਤੋਂ ਵੱਧ ਇਕੱਠ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਅਸੀਂ ਦੇਖ ਰਹੇ ਸੀਗੇ, ਕਿਉਂਕਿ ਮੈਂ ਵੀ ਮੌਕੇ ਤੇ ਹੀ ਮੌਜੂਦ ਸੀ ਗਰਾਊਂਡ ਤੇ ਹੀ, ਤੇ ਅੱਜ ਅਸੀਂ ਦੇਖ ਰਹੇ ਸੀਗੇ ਬਹੁਤ ਸਾਰੀ ਸੀ I D we active C, C I D ਵਾਲੇ ਵੀ ਹਿਸਾਬ ਕਿਤਾਬ ਲਾਉਣ ਦੇ ਫਿਰ ਰਹੇ ਸੀਗੇ ਕਿ ਕਿੰਨੇ ਜਾਣੇ ਆਣਗੇ, ਕਿੰਨੇ ਨਹੀਂ ਆਣਗੇ। ਇਹਦੇ 'ਚ ਅੱਜ ਮਤਲਬ ਖਾਸਾ ਭਖਿਆ ਰਿਹਾ ਜਿਹੜਾ ਮੋਰਚਾ ਸੀਗਾ ਅੱਜ। ਤੇ ਦਸ ਤਰੀਕ ਨੂੰ ਮੈਨੂੰ ਲੱਗਦਾ ਗਾ ਕਿ ਘੱਟੋ ਘੱਟ ਦਸ ਹਜ਼ਾਰ ਦਾ ਇਕੱਠ ਇੱਥੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਚੰਡੀਗੜ੍ਹ 'ਚ ਹੋ ਸਕਦਾ ਗਾ। ਸ਼ਾਇਦ ਇਹ ਕੋਲ ਵੀ ਦਿੱਤੀ ਜਾ ਸਕਦੀ ਹੈ ਕਿ ਸ਼ਾਇਦ ਮਤਲਬ ਉਸ ਦਿਨ ਜਿਹੜੇ ਸਟੂਡੈਂਟ ਹੈਗੇ ਆ ਉਹ ਆਗੂਆਂ ਨਾਲ ਰਲ ਕੇ, ਕਿਸਾਨਾਂ ਨਾਲ ਰਲ ਕੇ ਸ਼ਾਇਦ ਗਵਰਨਰ ਹਾਊਸ ਤੱਕ ਮਾਰਚ ਵੀ ਕਰ ਸਕਦੇ ਨੇ। ਇਹ ਵੀ ਪੋਸੀਬਿਲਿਟੀ ਪੂਰੀ ਬਣੀ ਹੋਈ ਹੈ। ਤੇ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੂੰ ਵੀ ਮੌਕਾ ਮਿਲਿਆ ਹੋਇਆ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਦੀ ਇੱਕ ਨੇਚਰ ਰਹੀ ਹੈ, ਉਹ ਬੀਜੇਪੀ ਦੇ ਡਾਇਰੈਕਟ ਕਨਫਰੰਟੇਸ਼ਨ 'ਚ ਨਹੀਂ ਆਉਂਦੀ। ਉਹ ਜ਼ਿਆਦਾਤਰ ਜੇ ਹੋਰ ਕੋਈ ਲੜ ਰਿਹਾ ਹੁੰਦਾ ਗਾ ਬੀਜੇਪੀ ਦੇ ਉਲਟ, ਉਹਨਾਂ ਦੇ ਉਹ ਉਸ ਚੱਕਰ 'ਚ ਜਾਂਦੇ ਨੇ। ਹਾਲਾਂਕਿ ਕੱਲ੍ਹ ਆਮ ਆਦਮੀ ਪਾਰਟੀ ਦੇ ਦੋ ਜਿਹੜੇ ਆਗੂ ਸਨ, ਮਤਲਬ ਮਲਵਿੰਦਰ ਕੰਗ ਅਤੇ ਜਿਹੜੇ ਵਿਧਾ ਇਹਨਾਂ ਦੇ ਗੁਰਮੀਤ ਮੀਤ ਹੇਅਰ ਹੈਗੇ ਆ, ਉਹਨਾਂ ਦਾ ਵਿਰੋਧ ਵੀ ਹੋਇਆ ਸੀ ਯੂਨੀਵਰਸਿਟੀ 'ਚ। ਪਰ ਬਾਅਦ 'ਚ ਫਿਰ ਸਟੂਡੈਂਟਾਂ ਨੇ ਕਿਹਾ ਕਿ ਨਹੀਂ ਨਹੀਂ, ਅਸੀਂ ਉਹ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਨਹੀਂ ਖੋਲ ਖੋਲ੍ਹਣਾ, ਸਾਡੀ ਲੜਾਈ ਕੇਂਦਰ ਦੇ ਖਿਲਾਫ, ਕਿਉਂਕਿ ਕੇਂਦਰ ਪੰਜਾਬ ਤੋਂ ਇਹ ਯੂਨੀਵਰਸਿਟੀ ਖੋਹਣਾ ਚਾਹ ਰਹੀ ਹੈ। ਤੇ ਜਿਹੜੀ ਪੋਸਚਰਿੰਗ ਹੈ ਆਮ ਆਦਮੀ ਪਾਰਟੀ ਵੱਲੋਂ ਉਹ ਵੀ ਇਹ ਕੀਤੀ ਜਾ ਰਹੀ ਹੈ ਕਿ ਅਸੀਂ ਸਟੂਡੈਂਟਾਂ ਦੇ ਨਾਲ ਆ। ਤਾਂ ਇਹ ਜੀ ਅਪਡੇਟ ਸੀਗਾ। ਅਕਾਲੀ ਦਲ ਵੀ ਕਹਿ ਰਿਹਾ ਕਿ ਅਸੀਂ ਜ਼ੋਰ ਲਵਾਵਾਂਗੇ ਤੇ ਅਸੀਂ ਸਟੂਡੈਂਟਾਂ ਦੇ ਨਾਲ ਆ। ਅੱਜ ਹਰਸਿਮਰਤ kaur ਨੇ ਅੱਜ ਬਿਆਨ ਵੀ ਦਿੱਤੇ, ਇੱਥੇ ਉਹ ਪਹੁੰਚੇ ਸੀਗੇ। ਤੇ ਦਸ ਤਰੀਕ ਨੂੰ ਵੱਡਾ ਇਕੱਠ ਵੀ ਹੋ ਸਕਦਾ ਗਾ, ਵੱਡੇ ਆਪਾਂ ਕਹਿ ਸਕਦੇ ਹਾਂ ਕਿ ਧਰਨਾ ਦੇਖਣ ਨੂੰ ਮਿਲੂਗਾ, ਅਗਲੀ ਕਾਲ ਕੀ ਹੋਊਗੀ ਉਹ ਵੀ ਦੇਖਣ ਨੂੰ ਮਿਲੂਗਾ। ਪਰ ਹਜੇ ਸੈਂਟਰ ਵੱਲੋਂ ਕੋਈ ਕਿਸੇ ਕਿਸਮ ਦੀ ਗੱਲਬਾਤ ਵਾਸਤੇ ਸਟੂਡੈਂਟਾਂ ਨੂੰ ਕੋਈ ਤੋਰੀ ਨਹੀਂ ਗਈ ਹੈਗੀ ਆ। ਸਟੂਡੈਂਟ ਹਜੇ ਆਪਣੇ ਲੈਵਲ ਤੇ ਹੀ ਲੱਗੇ ਹੋਏ ਨੇ। ਮਤਲਬ ਸਟੂਡੈਂਟਾਂ ਵੱਲੋਂ ਕਈ ਸਾਰੇ ਆਗੂਆਂ ਨੇ ਗੱਲ ਪਹੁੰਚਾਈ ਹੈਗੀ ਆ ਕਿ ਘੱਟੋ ਘੱਟ ਸੈਂਟਰ ਗੱਲਬਾਤ ਦਾ ਤਾਂ ਰਾਹ ਖੋਲ੍ਹੇ, ਪਰ ਕੋਈ ਹਜੇ ਕੇਂਦਰ ਸਰਕਾਰ ਵੱਲੋਂ ਕੋਈ ਇੰਟਰਸਟ ਨਹੀਂ ਲਿਆ ਗਿਆ ਹੈਗਾ। ਤਾਂ ਮਤਲਬ ਇੱਕ ਡਾਊਟ ਇਹ ਵੀ ਹੈ ਕਿ ਸ਼ਾਇਦ ਮੋਰਚਾ ਲੰਬਾ ਨਾ ਚੱਲੇ। ਜੇ ਲੰਬਾ ਚੱਲੂਗਾ ਤਾਂ ਫਿਰ ਦੇਖਦੇ ਹਾਂ ਕਿ ਕਿਵੇਂ ਅੱਗੇ ਰਣਨੀਤੀ ਹੋਊਗੀ। ਦਸ ਤਰੀਕ ਨੂੰ ਮੈਂ ਇੱਥੇ ਗਰਾਊਂਡ ਤੇ ਰਵਾਂਗਾ ਜੀ ਗੁਰਪ੍ਰੀਤ ਜੀ, ਅਸੀਂ ਆਪਣੇ ਦਰਸ਼ਕਾਂ ਤੱਕ ਜਿਹੜੀ ਗਰਾਊਂਡ ਦੀ ਖਬਰ ਹੋਊਗੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ, ਉਹ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ।
ਜੀ ਜੀ ਜ਼ਰੂਰ, ਉਸ ਦਾ ਆਪਾਂ ਸਾਂਝ ਪਾਵਾਂਗੇ ਦਰਸ਼ਕਾਂ ਦੇ ਨਾਲ ਉਸ ਦਿਨ ਜ਼ਰੂਰ। ਤੇ ਇਸੇ ਦੇ ਨਾਲ ਰਵਨੀਤ ਬਿੱਟੂ ਹੁਣਾਂ ਨੇ ਵੀ ਇੱਕ ਵੀਡੀਓ ਅੱਜ ਪਾਈ ਹੈ। ਵੈਸੇ ਗੱਲ ਹੋ ਰਹੀ ਹੈ ਵੀ ਕੱਲ ਨੂੰ ਕੋਈ ਐਲਾਨ ਕਰ ਸਕਦੀ ਹੈ ਕੇਂਦਰ ਸਰਕਾਰ, ਉਹਦੇ ਬਾਰੇ ਕੋਈ ਜਾਣਕਾਰੀ ਆਈ ਹੈ ਜੀ?
ਅਜੇ ਤਾਂ ਕੋਈ ਨਹੀਂ ਆਈ ਹੈ। ਰਵਨੀਤ ਬਿੱਟੂ ਉਸ ਉਸ ਹਿਸਾਬ ਨਾਲ ਐਕਟਿਵ ਹੋ ਰਿਹਾ ਹੈਗਾ, ਉਹਨੇ ਵੀਡੀਓ ਪਾਈ ਹੈ। ਪੰਜਾਬ ਬੀਜੇਪੀ ਨੇ ਮਤਲਬ ਇਹਦੇ ਤੇ ਸਟੇਟਮੈਂਟਾਂ ਵੀ ਦਿੱਤੀਆਂ ਨੇ ਤੇ ਹਾਂ, ਉਹ ਤਾਂ ਇਹ ਇਹ ਤਾਂ ਦੇਖ ਹੀ ਰਹੇ ਆ ਕਿ ਅੱਜ ਮੈਂ ਵੀ ਗੱਲ ਕਰ ਰਿਹਾ ਸੀਗਾ, ਜਿਵੇਂ ਮੇਰੀ ਇੰਟਰਸਟ ਮੇਰਾ ਇੰਟਰਸਟ ਸੀਗਾ ਕਿ ਇੱਥੇ ਜਿਵੇਂ ਪੰਜਾਬ ਯੂਨੀਵਰਸਿਟੀ ਦਾ ਸਾਰਾ ਮਾਮਲਾ, ਚੰਡੀਗੜ੍ਹ ਦਾ ਸਾਰਾ ਮਾਮਲਾ ਆਰਐਸਐਸ ਬੀਜੇਪੀ ਵਾਲੇ ਸਤਪਾਲ ਜੈਨ ਦੇ ਰਾਹੀਂ ਡੀਲ ਕਰਦੇ ਨੇ। ਤਾਂ ਮੇਰੇ ਪੰਜਾਬ ਬੀਜੇਪੀ ਵਾਲਿਆਂ ਨਾਲ ਗੱਲ ਹੋ ਰਹੀ ਸੀਗੀ, ਤਾਂ ਉਹ ਤਾਂ ਸਾਰੇ ਕਹਿ ਰਹੇ ਸੀ ਨਹੀਂ ਨਹੀਂ ਅਸੀਂ ਵਿਰੋਧ 'ਚ ਹੈਗੇ ਆ, ਨਹੀਂ ਨਹੀਂ ਅਸੀਂ ਤਾਂ ਵਿਰੋਧ 'ਚ ਹੈਗੇ ਆ, ਦੇਖੋ ਵੀਡੀਓ ਪਾ ਰਹੇ ਹਾਂ, ਅਸੀਂ ਸਟੇਟਮੈਂਟਾਂ ਦੇ ਰਹੇ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਫਿਰ ਜਿਹੜਾ ਸਤਿਆਪਾਲ ਜੈਨ ਹੈ ਉਹ ਕਿਉਂ ਸਾਇਲੈਂਟ ਹੈ? ਫਿਰ ਉਹ ਸਾਰੇ ਚੁੱਪ ਕਰ ਜਾਂਦੇ ਸੀਗੇ, ਅੱਗੇ ਉਹਨਾਂ ਤੋਂ ਜਵਾਬ ਨਹੀਂ ਆਉਂਦਾ ਸੀਗਾ। ਬੇਸਿਕਲੀ ਪੰਜਾਬ ਯੂਨੀਵਰਸਿਟੀ ਤੇ ਚੰਡੀਗੜ੍ਹ ਵਾਲੇ ਮਸਲੇ ਤੇ, ਪੰਜਾਬ ਵਾਲੇ ਮਸਲੇ ਤੇ ਵੀ ਜਿਹੜੇ ਅਮਿਤ ਸ਼ਾਹ ਹੋਰੀ ਅਤੇ ਨਰਿੰਦਰ ਮੋਦੀ ਹੋਰੀ ਜਿਹਦੀ ਗੱਲ ਸੁਣਦੇ ਨੇ, ਉਹਨਾਂ ਚੋਂ ਇੱਕ ਹੈਗਾ ਸਤਪਾਲ ਜੈਨ। ਬਾਕੀ ਜਿਹੜਾ ਰੋ ਰੋ ਦਾ ਚੀਫ ਰਿਹਾ ਹੈਗਾ ਸੁਮੰਤ ਗੋਇਲ, ਉਹਦੀ ਵੀ ਗੱਲਾਂ ਬਹੁਤ ਸੁਣੀਆਂ ਜਾਂਦੀਆਂ ਨੇ। ਅਸਲ 'ਚ ਇਨਫੋਰਮੇਸ਼ਨ ਜੇ ਕਿਸੇ ਨੂੰ ਚਾਹੀਦੀ ਹੈ ਤਾਂ ਮਤਲਬ ਸਤਪਾਲ ਜੈਨ ਮੌਕੇ ਤੋਂ ਆਪਾਂ ਦੇਖਦੇ ਹਾਂ ਕਿ ਚੁੱਪ ਬੈਠਾ ਗਾ, ਨਾ ਯੂਨੀਵਰਸਿਟੀ ਆ ਰਿਹਾ ਨਾ ਚੰਡੀਗੜ੍ਹ 'ਚ ਦੇਖਣ ਨੂੰ ਮਿਲ ਰਿਹਾ, ਤਾਂ ਉਹਦੇ ਮਨ 'ਚ ਕੀ ਹੈ ਉਹ ਉਸ ਤੋਂ ਪਤਾ ਲੱਗੂਗਾ। ਇਹ ਬਿੱਟੂ ਵਰਗੇ ਇਹ ਉਸ ਹਿਸਾਬ ਨਾਲ ਦੇ ਉਸ ਹਿਸਾਬ ਦੇ ਵੱਡੇ ਪਲੇਅਰ ਨਹੀਂ ਹੈਗੇ ਆ। ਬਾਕੀ ਜਿਸ ਹਿਸਾਬ ਨਾਲ ਅੱਜ ਸੀਆਈਡੀ ਫਿਰਦੀ ਸੀਗੀ ਤੇ ਸੀਆਈਡੀ ਨੂੰ ਵੀ ਅਹਿਸਾਸ ਹੋ ਗਿਆ ਹੈਗਾ ਕਿ ਦਸ ਦਸ ਹਜ਼ਾਰ ਤੋਂ ਵੱਧ ਇਕੱਠ ਹੋਊਗਾ ਤੇ ਪੰਜਾਬ 'ਚ ਇਹ ਮੁੱਦਾ ਸੈਂਟਰਲ ਮੁੱਦਾ ਬਣਦਾ ਜਾ ਰਿਹਾ ਹੈਗਾ। ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਉਸ ਹਿਸਾਬ ਨਾਲ ਪੰਜਾਬੀਆਂ ਨਾਲ ਟੱਕਰ ਲੈਣ ਦੇ ਮੂਡ 'ਚ ਨਹੀਂ ਹੈ। ਜੇ ਇਹ ਸਾਰਾ ਕੁਝ ਚੱਲਿਆ ਮਤਲਬ ਤੇ ਅੱਜ ਦੀ ਜਿਹੜੀ ਰਿਪੋਰਟ 'ਚ ਸੀਆਈਡੀ ਪਹੁੰਚਾਊਗੀ ਉੱਤੇ, ਤਾਂ ਸ਼ਾਇਦ ਕੱਲ ਨੂੰ ਕੋਈ ਫੈਸਲਾ ਵੀ ਆ ਸਕਦਾਗਾ, ਨਹੀਂ ਤਾਂ ਸਾਰੀਆਂ ਗੱਲਾਂ ਦਸ ਤਰੀਕ ਤੇ ਖੜੀਆਂ ਨੇ। ਦਸ ਤਰੀਕ ਨੂੰ ਜੇ ਇਕੱਠ ਵੱਧ ਹੋ ਜਾਂਦਾਗਾ ਫਿਰ ਤਾਂ ਮੈਨੂੰ ਲੱਗਦਾਗਾ ਕਿ ਪਿੱਛੇ ਬੀਜੇਪੀ ਨੂੰ ਆਪਣੇ ਪੈਰ ਖਿੱਚਣੇ ਪੈਣਗੇ।
ਹੂੰ ਜੀ, ਵੇਖਦੇ ਹਾਂ ਬਣਦਾ ਕੀ ਹੈ ਤੇ ਦਸ ਤਰੀਕ ਵੀ ਆਈ ਖੜੀ ਹੈ, ਦੇਖਦੇ ਹਾਂ ਇਸ ਤੇ ਕੇਂਦਰ ਕੀ ਰੁਖ ਰੱਖਦਾ ਤੇ ਦਸ ਤਰੀਕ ਨੂੰ ਕਿਹੋ ਜਿਹਾ ਇਕੱਠ ਹੁੰਦਾ, ਹੋਣ ਦਿੱਤਾ ਜਾਂਦਾ ਜਾਂ ਫਿਰ ਨਹੀਂ। ਸਾਰੀਆਂ ਸਾਂਝਾਂ ਤੁਹਾਡੇ ਨਾਲ ਪਾਵਾਂਗੇ। ਗਰਾਊਂਡ ਤੋਂ ਮਨਦੀਪ ਜੀ ਵੀ ਤੁਹਾਡੇ ਨਾਲ ਸਾਂਝ ਪਾਉਣਗੇ, ਉੱਥੇ ਜੁੜ ਜੁੜਨਗੇ ਸਾਡੇ ਨਾਲ। ਸੋ ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਧੰਨਵਾਦ ਜੀ।